ਹਾਂਜੀ।
ਮੈਂ ਸਰਦਾਰੀ ਲਾਲ, ਸ਼ਹਿਰੀ ਪ੍ਰਧਾਨ ਬਲਾਕ ਕਾਂਗਰਸ ਕਮੇਟੀ ਧਾਰੀਵਾਲ, ਆਪਣੇ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ ਔਰ ਵਿਸ਼ੇਸ਼ ਕਰਕੇ ਸਾਡੇ ਹਲਕੇ ਦੇ ਜੋ ਸਾਡੇ ਹਰਮਨ ਪਿਆਰੇ ਨੇਤਾ ਹਨ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਜੋ ਪੰਜਾਬ ਸਰਕਾਰ 'ਚ ਵਿਰੋਧੀ ਧਿਰ ਦੇ ਨੇਤਾ ਵੀ ਹਨ, ਉਹਨਾਂ ਵੱਲੋਂ ਆਪਣੇ ਸ਼ਹਿਰ ਧਾਰੀਵਾਲ ਨੂੰ ਔਰ ਦੇਸ਼ ਵਾਸੀਆਂ ਨੂੰ ਦੀਵਾਲੀ ਦੇ ਇਸ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਜੀ। ਇਸ ਦੇ ਨਾਲ ਹੀ ਨੌਜਵਾਨਾਂ ਨੂੰ ਮੇਰੀ ਅਪੀਲ ਹੈ ਕਿ ਸਾਰੇ ਨੌਜਵਾਨ ਵੀਰ ਜਿਹੜੇ ਆ ਅੱਜ ਕੱਲ੍ਹ ਨਸ਼ੇ ਦੀ ਦਲਦਲ 'ਚ ਜੋ ਧਸੇ ਹੋਏ ਨੇ, ਉਹ ਨਸ਼ਿਆਂ ਨੂੰ ਛੱਡਣ, ਨਸ਼ਿਆਂ ਨੂੰ ਤਿਆਗਣ ਔਰ ਪੜ੍ਹਾਈ ਲਿਖਾਈ ਵੱਲ, ਆਪਣੀ ਵੱਲ ਔਰ ਖੇਡਾਂ ਵੱਲ ਧਿਆਨ ਦੇਣ। ਤੇ ਦੀਵਾਲੀ ਤੇ ਜੋ ਜੋ ਪਟਾਕੇ ਜਿਹੜੇ ਚਲਾਉਂਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜੋ ਅੱਜ ਅੱਜ ਕੱਲ੍ਹ ਨਵੇਂ ਪਟਾਕੇ ਹਰੇ ਆਏ ਨੇ, ਜੋ ਪ੍ਰਦੂਸ਼ਣ ਘੱਟ ਫੈਲਾਉਂਦੇ ਨੇ, ਉਹਨਾਂ ਦਾ ਇਸਤੇਮਾਲ ਕੀਤਾ ਜਾਵੇ ਜੀ। ਧੰਨਵਾਦ ਜੀ।